ਬੰਦਾ ਸਿੰਘ ਬਹਾਦਰ, ਅੱਜ ਅਸੀਂ ਛੋਟੇ ਸਾਹਿਬਜ਼ਾਦਿਆਂ ਜਦੋਂ ਸ਼ਹਾਦਤ ਦਾ ਜ਼ਿਕਰ ਕਰਦੇ ਹਾਂ ਤੇ ਸ਼ਹਾਦਤ ਦਾ ਸਦਕਾ ਕੌਮ ਨੂੰ ਪੋਲੀਟੀਕਲ ਤੇ ਧਾਰਮਿਕ ਆਜ਼ਾਦੀ ਮਿਲੀ। ਬੰਦਾ ਸਿੰਘ ਬਹਾਦਰ ਨੂੰ ਗੁਰੂ ਸਾਹਿਬ ਨੇ ਲੱਭਾ ਨੰਦੇੜ ਚੋਂ। ਸਿੱਖ ਤਾਂ ਇੱਥੇ ਹੀ ਬਹੁਤ ਸਨ, ਪਰ ਪਾਰਖੂ ਅੱਖ ਨੇ ਜਿਹੜਾ ਬੰਦਾ ਉੱਥੇ ਦੇਖਿਆ, ਉਹਨੇ ਭੇਜਿਆ ਇਹਨੂੰ ਕਿ ਆਹ ਕੰਮ ਕਰਨ ਵਾਲਾ ਤੇਰੇ, ਇਹ ਬਾਦਸ਼ਾਹ ਮੁੱਕਰ ਗਿਆ ਬਹਾਦਰ ਸ਼ਾਹ, ਇਹ ਤੂੰ ਕੰਮ ਕਰਨਾ ਜਾ ਕੇ। ਤੋ ਬੰਦਾ ਸਿੰਘ ਹਾਜ਼ਰ ਹੋਇਆ ਕਿ ਮੈਂ ਹਾਜ਼ਰ ਹਾਂ। ਉਹਨੂੰ ਬੰਦਾ ਸਿੰਘ ਨੂੰ ਅੰਮ੍ਰਿਤ ਦੀ ਦਾਤ ਦੇ ਕੇ ਗੁਰਬਖਸ਼ ਸਿੰਘ ਬਣਾਇਆ। ਫਿਰ ਗੁਰੂ ਸਾਹਿਬ ਜੀ ਨੇ ਪੁੱਛਿਆ, ਤੇਰਾ ਨਾਂ ਕੀ ਹੈ? ਉਹ ਕਹਿੰਦਾ, ਜੀ ਮੇਰਾ ਨਾਂ ਗੁਰੂ ਦਾ ਬੰਦਾ। ਤੋ ਗੁਰੂ ਸਾਹਿਬ ਨੇ ਵਰ ਦਿੱਤਾ, ਤੂੰ ਹਮਾਰਾ ਬੰਦਾ ਭਇਓ, ਲਗ ਤੁਰਕਨ ਕੋ ਜਾਏ, ਬੰਦਾ ਜਿਸ ਤਰ ਕੋ ਲਗੇ ਤਾ ਕੋ ਦੇ ਸੁਕਾਏ। ਇਹ ਸੀ ਸਰੋਪਾ, ਇਹ ਸੀ ਸਨਮਾਨ, ਜਿਵੇਂ ਪੀਰ ਬੁੱਧੂ ਸ਼ਾਹ ਨੂੰ ਕੰਘਾ ਦਿੱਤਾ ਸੀ ਤੇ ਕੇਸ ਦਿੱਤੇ ਸੀ। ਅੱਜ ਸਾਡੀ ਕਮੇਟੀ ਪੰਡਾਂ ਦੀਆਂ ਪੰਡਾਂ ਲਿਆ ਕੇ ਰੱਖ ਲੈਂਦੀ, ਜਿਹੜਾ ਆਉਂਦਾ ਤੇ ਗਲ 'ਚ ਪਾਈ ਜਾਂਦੀ, ਜਿਹੜਾ ਆਉਂਦਾ ਤੇ ਗਲ 'ਚ ਪਾਈ ਜਾਂਦੀ ਹੈ। ਸਰੋਪੇ ਦਾ ਪ੍ਰਭਾਵ ਖਤਮ ਕਰਤਾ ਸੀ। ਭਾਈ ਜੋਗਾ ਸਿੰਘ ਜੀ ਹੋਏ ਨੇ ਦਸ਼ਮ ਪਾਤਸ਼ਾਹ ਦੇ ਸਿੱਖ, ਉਹਨਾਂ ਨੂੰ ਗੁਰੂ ਸਾਹਿਬ ਨੇ ਕਿਹਾ, ਬੜੀ ਸੇਵਾ ਕਰਦਾ, ਕੀ ਨਾਂ ਤੇਰਾ? ਕਹਿੰਦੇ ਜੀ ਮੇਰਾ ਨਾਂ ਗੁਰੂ ਜੋਗਾ। ਤੇ ਗੁਰੂ ਸਾਹਿਬ ਨੇ ਕਿਹਾ, ਗੁਰੂ ਤੇਰੇ ਜੋਗਾ। ਅੱਜ ਸਾਡੇ ਚੋਂ ਕਦੀ ਕਿਹਾ ਕਿਸੇ ਨੇ ਗੁਰੂ ਸਾਹਿਬ ਨੂੰ ਗੁਰੂ ਤੇਰੇ ਜੋਗਾ? ਕਿਉਂਕਿ ਅਸੀਂ ਗੁਰੂ ਜੋਗੇ ਹੋਏ ਹੀ ਨਹੀਂ, ਉਸ ਪਾਸੇ ਹੀ ਨਹੀਂ ਤੁਰਦੇ। ਬੰਦਾ ਸਿੰਘ ਨੂੰ ਜਦੋਂ ਗੁਰੂ ਸਾਹਿਬ ਨੇ ਪਛਾਣ ਕੇ ਆਪਣੇ ਗਾਤਰੇ ਦੀ ਸ੍ਰੀ ਸਾਹਿਬ ਲਾਹ ਕੇ, ਬੰਦੇ ਕੇ ਗਰ ਮੇ ਗੁਰ ਪਾਇਓ, ਪਿਖ ਤਬ ਸਿੰਘਨ ਰੋਸ ਉਪਾਇਓ। ਉੱਥੇ ਹੀ ਸਿੰਘਾਂ ਨੇ ਰੋਸ ਪੈਦਾ ਕਰ ਲਿਆ ਆਪਣੇ ਆਪ ਚ ਵੀ ਇਹ ਤੇ ਹੈ ਖੰਡਾ ਹਮਰਾ ਹੱਕ, ਯੂੰ ਕਹਿ ਜਰਾ ਨਾ ਕੀਨੀ ਝੱਕ, ਯੂੰ ਕਹਿ ਜਰਾ ਨਾ ਕੀਨੀ, ਜੋ ਝਕੇ ਹੀ ਨਹੀਂ ਜਰਾ ਵੀ, ਵੀ ਗੁਰੂ ਸਾਹਿਬ ਕੀ ਕਹਿਣਗੇ। ਯੂੰ ਕਹਿ ਜਰਾ ਨਾ ਕੀਨੀ ਝੱਕ, ਲਿਓ ਬੰਦੇ ਕੇ ਗਰੋ ਉਤਾਰਾ, ਫਿਰ ਬੰਦਾ ਗੁਰ ਪਾਸ ਪੁਕਾਰਾ। ਫਿਰ ਗੁਰੂ ਸਾਹਿਬ ਨੂੰ ਕਿਹਾ ਬੰਦੇ ਨੇ ਵੀ ਇਹ ਤੇ ਹੁਣੇ ਮੇਰਾ ਗਾਤਰਾ ਲਾਹ ਲਿਆ ਨਾ ਜਿਹੜਾ ਤੁਸੀਂ ਸਨਮਾਨ ਵਜੋਂ ਦਿੱਤਾ ਹੈ, ਪੰਜਾਬ ਜਾ ਕੇ ਮੇਰੇ ਨਾਲ ਕੀ ਕਰਨਗੇ? ਫਿਰ ਗੁਰੂ ਸਾਹਿਬ ਨੇ ਉਹਨੂੰ ਮੁਸਕਰਾ ਕੇ ਕਿਹਾ ਕਿ ਉਹ ਵੀ ਮੰਤਰ ਤੈਨੂੰ ਦੇ ਕੇ ਤੋਰੂੰਗਾ, ਤੈਨੂੰ ਜਾਣਾ ਪੈਣਾ ਉੱਥੇ। ਫਿਰ ਬੰਦੇ ਕੋ ਗੁਰ ਨਿਜ ਤੀਰ ਬਖਸ਼ੇ ਪਾਂਚ, ਕਹਿਓ ਇਹ ਬੀਰ, ਹੋਏ ਚਾ ਆਸੈ ਜਿਸ ਥਾਈ, ਇਨਮੇਂ ਤੇ ਇੱਕ ਦਇਓ ਚਲਾਈ। ਇਨਕੇ ਤਾਬੇ ਫੌਜ ਸ਼ਹੀਦੀ, ਕਰ ਤੀਨੀ ਮੈਂ ਕਰ ਤਾਕੀਦੀ। ਇੱਕ ਫਿਰ ਗੁਰੂ ਸਾਹਿਬ ਨੂੰ ਜਦੋਂ ਪੰਜਾਂ ਨੂੰ ਪੰਜ ਤੀਰ ਦਿੱਤੇ ਤੇ ਫਿਰ ਗੁਰੂ ਸਾਹਿਬ ਨੂੰ ਬੰਦੇ ਨੇ ਫਿਰ ਹੱਥ ਜੋੜ ਕੇ ਕਿਹਾ, ਜੇ ਸੱਚੇ ਪਾਤਸ਼ਾਹ, ਜੇ ਮੈਂ ਅਰਦਾਸ ਕਰਨੀ ਹੋਵੇ ਤੇ ਕਿਹਦੇ ਅੱਗੇ ਕਰਾਂ? ਤਾਂ ਗੁਰੂ ਸਾਹਿਬ ਜੀ ਨੇ, ਇਹ ਸੁਣ ਸਤਿਗੁਰ ਭਲਮਾਨੀ, ਪੰਚ ਸਿੰਘ ਬੜ ਦਏ ਮਹਾਨੀ। ਇੱਕ ਬਨੋਦ ਸਿੰਘ ਭੱਲਾ ਦੀਨੋ, ਦੁਤੀ ਕਾਹਨ ਸਿੰਘ ਤੇ ਹਮ ਚੀਨੋ, ਤਿਤੀਆ ਬਾਜ ਸਿੰਘ ਬੀਰ ਉਧਾਰਾ, ਹੁਤੋ ਮੀਰਪੁਰ ਪੱਟੀ ਵਾਰਾ।
ਰਾਮ ਸਿੰਘ ਪੁਨ ਵਿਜੇ ਸਿੰਘ ਲੱਖ, ਇਹ ਪਾਂਚੋਂ ਥੇ ਅਤੀ ਵੀਰ ਦਖ। ਇਹਨਾਂ ਨੂੰ ਇੱਕ ਚਿੱਠੀ ਦਿੱਤੀ ਕਿ ਬੰਦੇ ਕੋ ਮਮ ਰੂਪ ਲਿਖਾਈਓ, ਪੰਜਾਬ ਦੇ ਸਿੱਖਾਂ ਨੂੰ ਦੇਣ ਲਈ ਮੈਸੇਜ। ਬੰਦੇ ਕੋ ਮਮ ਰੂਪ ਲਿਖਾਈਓ, ਇਸ ਕੀ ਆਗਿਆ ਮੇਂ ਸਭ ਰਹੀਓ, ਆਪਸ ਮੇਂ ਅਤ ਪਿਆਰ ਰਖੀਓ, ਜੋ ਮੈਂ ਲਿਖਿਆ ਸਰਬ ਕਮਾਈਓ। ਬੰਦਾ ਸਿੰਘ ਆ ਗਿਆ ਨੇਰੀ ਦੀ ਤਰ੍ਹਾਂ ਪੰਜਾਬ 'ਚ। ਸਭ ਤੋਂ ਪਹਿਲਾਂ ਸਮਾਣਾ ਸੋਧਿਆ, ਸਮਾਣੇ ਦੇ ਜਲਾਦ ਸੋਧੇ ਜਿਨ੍ਹਾਂ ਗੁਰੂ ਤੇਗ ਬਹਾਦਰ ਸਾਹਿਬ ਸ਼ਹੀਦ ਕਲਮ ਕੀਤਾ ਸੀ। ਫਿਰ ਸਾਹਿਬਜ਼ਾਦਿਆਂ ਦੇ ਛੁਰੀਆਂ ਚਲਾਈਆਂ, ਸਮਾਣਾ ਉਜਾੜਤਾ, ਸਢੌਰਾ ਉਜਾੜਤਾ। ਫਿਰ ਆ ਗਈ ਵਾਰੀ ਉਹ ਵਜ਼ੀਰ ਖਾਨ ਦੀ। ਚੱਪੜ ਚਿੜੀ ਦੇ ਮੈਦਾਨ 'ਚ ਫੌਜਾਂ ਇਕੱਠੀਆਂ ਹੋ ਗਈਆਂ, ਉੱਥੇ ਗਹਿ ਗੱਚ ਲੜਾਈ ਹੋਈ। ਸਾਹਿਬਜ਼ਾਦਿਆਂ ਦੀ ਸ਼ਹਾਦਤ ਦਾ ਬਦਲਾ ਜਿਹੜਾ ਉਹ ਬੰਦਾ ਸਿੰਘ ਬਹਾਦਰ ਨੇ ਲਿਆ। ਇਹ ਹਿਸਟਰੀ ਸਾਨੂੰ ਨਹੀਂ ਭੁੱਲਣੀ ਚਾਹੀਦੀ। ਬੰਦਾ ਸਿੰਘ ਬਹਾਦਰ ਨੇ ਚੱਪੜ ਚਿੜੀ ਦੇ ਮੈਦਾਨ 'ਚ ਗਹਿ ਗੱਚ ਲੜਾਈ ਹੋਈ ਤੇ ਉਸ ਸਮੇਂ ਉਹ ਤੀਰਾਂ 'ਚੋਂ ਇੱਕ ਤੀਰ ਉੱਥੇ ਚਲਾਇਆ ਸੀ। ਜਦੋਂ ਬੜੀ ਹਨੇਰੀ ਜੀ ਆਈ ਤੇ ਰੋੜ ਵੱਜੇ ਤੇ ਕੰਕਰ ਵੱਜੇ, ਤੇ ਉਦੋਂ ਰਤਨ ਸਿੰਘ ਭੰਗੂ ਤੇ ਲਿਖਦਾ, ਉਹਨਾਂ ਉਸ ਹਨੇਰੀ 'ਚ ਕੋਈ ਕਿੱਲਾ ਗੱਡ ਗਿਆ। ਉਹ ਜਿਹੜਾ ਵਜ਼ੀਰ ਖਾਨ ਸੀ, ਉਹਦੇ ਤੀਰ ਵੱਜਾ। ਉਹ ਤੀਰ ਬੰਦਾ ਸਿੰਘ ਬਹਾਦਰ ਦਾ ਸੀ। ਇੱਕ ਬਹੁਤ ਬੜਾ ਮੁਤੱਸਬੀ ਇਤਿਹਾਸਕਾਰ ਜਿਹੜਾ ਬੰਦਾ ਸਿੰਘ ਬਹਾਦਰ ਨੂੰ ਬੜੀਆਂ ਗਾਲਾਂ ਕੱਢ ਕੇ ਸੰਬੋਧਨ ਕਰਦਾ, ਉਹ ਲਿਖਦਾ ਹੈ ਕਿ ਔਰੰਗਜ਼ੇਬ ਆਪਣਾ ਵਜ਼ੀਰ ਖਾਨ ਨੇ ਵਗਾਤੀ ਬਰਛੀ ਮਾਰੀ ਬਾਬਾ ਬਾਜ ਸਿੰਘ ਨੂੰ, ਘੋੜੇ ਤੇ ਚੜ੍ਹੇ ਨੂੰ। ਬਾਜ ਸਿੰਘ ਨੇ ਅੱਗੋਂ ਬੋਚ ਲਈ, ਬੋਚ ਕੇ ਉਹਨੇ ਅੱਗੋਂ ਇਹਦੇ ਮਾਰੀ ਤੇ ਉਹਦੇ ਨਾਲ ਇਹ ਸ਼ਹਾਦਤ ਦੀ ਧਰਤੀ ਤੇ ਡਿੱਗਾ। ਉਹ ਲਿਖਦਾ ਕਿ ਸ਼ਹਾਦਤ ਦੀ ਧਰਤੀ ਤੇ ਵਜ਼ੀਰ ਖਾਨ ਡਿੱਗਾ, ਪਰ ਇਹ ਬੰਦਾ ਸਿੰਘ ਬਹਾਦਰ ਦੇ ਤੀਰ ਨਾਲ ਜਾਂ ਬਾਬਾ ਬਾਜ ਸਿੰਘ ਦੀ ਬਰਛੀ ਨਾਲ ਜ਼ਖਮੀ ਹੋ ਕੇ ਡਿੱਗਾ ਹਾਥੀ ਤੋਂ। ਤੋ ਇਤਿਹਾਸਕਾਰ ਲਿਖਦਾ, ਗਿਰਿਓ ਵਜੀਦਾ ਜਾਂ ਜ਼ਖਮੀ ਹੋਏ, ਤਿਸੇ ਉਠਾਏ ਸਕਿਓ ਨਹੀਂ ਕੋਏ, ਗਇਓ ਜੈ ਸਿੰਘਨ ਵੈ ਧਾਈ, ਫਤਿਹ ਜੰਗ ਕੀ ਬੰਦੇ ਪਾਈ। ਬੰਦੇ ਕਾ ਡਰ ਪਰਿਓ ਐਸੇ, ਮਿਰਗ ਡਰਤ ਕੇਹਰ ਤੇ ਜੈਸੇ। ਬੰਦੇ ਪਕੜ ਵਜੀਦੇ ਤਾਈ, ਬੈਲਨ ਗੈਲ ਘਸੀਟ ਕਰਾਈ। ਬੰਦਾ ਸਿੰਘ ਬਹਾਦਰ ਨੇ ਉਹਦੇ ਪੈਰਾਂ ਨੂੰ ਰੱਸੀ ਪਵਾ ਕੇ ਤੇ ਅਲਖ ਵਹਿੜਕਿਆਂ ਦੇ ਪਿੱਛੇ ਬੰਨ੍ਹਿਆ ਤੇ 14 ਕੋਹ ਚੱਪੜ ਚਿੜੀ ਤੋਂ ਸਰਹੰਦ ਤੱਕ ਘਸੀਟ ਕੇ ਲਿਆਂਦਾ ਜ਼ਖਮੀ ਨੂੰ। ਸਰਹੰਦ ਦੇ ਵਿੱਚ ਲਿਆ ਕੇ ਫਿਰ ਜੀਵਤ ਹੀ ਅਗਨੀ ਬੀਚ, ਸਾੜਿਓ ਪਾਏ ਵਜੀਦਾ ਨੀਚ। ਉਸ ਵਜੀਦ ਖਾਨ ਨੀਚ ਨੂੰ, ਜਿਹਨੇ ਸਾਹਿਬਜ਼ਾਦਿਆਂ ਨੂੰ ਤਸੀਹੇ ਦਿੱਤੇ, ਛੁਰੀਆਂ ਨਾਲ ਜ਼ਿਬਾ ਕਰਨ ਦਾ ਸ਼ਹਾਦਤ ਦਾ ਹੁਕਮ ਦਿੱਤਾ, ਉਸ ਨੀਚ ਵਜੀਦ ਖਾਨ ਨੂੰ ਬੰਦਾ ਸਿੰਘ ਬਹਾਦਰ ਨੇ ਜਿਉਂਦੇ ਨੂੰ ਅੱਗ 'ਚ ਸਾੜਿਆ। ਫਿਰ ਉਲਟੇ ਕਰ ਬਿਰਛਨ ਕੇ ਸੰਗੇ, ਬਾਂਧ ਬਾਂਧ ਮਾਰੇ ਦੋ ਟੰਗੇ। ਜਿਹੜੇ ਤਮਾਸ਼ਬੀਨ ਸਨ ਉਸ ਸਮੇਂ ਬਣੇ ਸਾਹਿਬਜ਼ਾਦਿਆਂ ਦੀ ਸ਼ਹਾਦਤ ਦੇ ਸਮੇਂ, ਉਹਨਾਂ ਨੂੰ ਵੀ ਰੁੱਖਾਂ ਨਾਲ ਲਟਕਾ ਲਟਕਾ ਕੇ ਮਾਰਿਆ। ਫਿਰ ਆਈ ਵਾਰੀ ਸੁੱਚਾ ਨੰਦ ਦੀ।
ਸੁੱਚਾ ਨੰਦ ਜਦੋਂ ਸਾਹਿਬਜ਼ਾਦੇ ਆਏ ਨਾ, ਮਾਤਾ ਜੀ ਤੇ ਗ੍ਰਿਫਤਾਰ ਕਰਕੇ ਲਿਆਏ ਰੰਗੜ, ਇਹ ਪਠਾਨ ਇੱਥੋਂ ਦੇ ਆਪਣਾ ਮੋਰਿੰਡੇ ਦੇ, ਤੋ ਪਿੱਪਲ ਦੇ ਥੱਲੇ ਬਿਠਾਏ। ਤੋ ਸੁੱਚਾ ਨੰਦ ਤਬ ਦੇਖਣ ਆਇਓ, ਤਬ ਮਾਤਾ ਜੀ ਮਨ ਸੁਖ ਪਾਇਓ। ਸੁੱਚਾ ਨੰਦ ਸ਼ਨਾਖਤ ਕਰਨ ਲਈ ਆਇਆ, ਮਾਤਾ ਜੀ ਨੂੰ ਬੜਾ ਚੰਗਾ ਲੱਗਾ ਵੀ ਸਾਡਾ ਖੱਤਰੀ ਭਰਾ ਹੈ, ਸਾਡੀ ਹੈਲਪ ਕਰੂਗਾ। ਉਹਨੇ ਸਾਹਿਬਜ਼ਾਦਿਆਂ ਨੂੰ ਕਿਹਾ ਕਿ ਹੁਣ ਤੁਸੀਂ ਡਰੋ ਨਾ, ਹੁਣ ਇਹ ਸਾਡਾ ਖੱਤਰੀ ਭਰਾ ਆ ਗਿਆ, ਸਾਡੀ ਹੈਲਪ ਕਰੂਗਾ। ਪਰ ਸੁੱਚਾ ਨੰਦ ਜਿਹੜਾ ਸੀਗਾ, ਉਹਦੇ ਮਨ 'ਚ ਇੱਕ ਕਸਕ ਸੀ ਕਿ ਉਹਦੀ ਲੜਕੀ ਦਾ ਰਿਸ਼ਤਾ ਨਹੀਂ ਸੀ ਲਿਆ ਸਾਹਿਬਜ਼ਾਦਾ ਅਜੀਤ ਸਿੰਘ ਲਈ। ਤੋ ਸੁੱਚਾ ਨੰਦ ਨੇ ਪਛਾਣਿਆ, ਸਾਹਿਬਜ਼ਾਦਿਆਂ ਨੂੰ ਅਲੱਗ ਕਰਕੇ ਪੁੱਛਿਆ, ਤੁਸੀਂ ਕੌਣ ਹੋ? ਤੋ ਉਹਨਾਂ ਨੇ ਕਿਹਾ ਕਿ ਗੋਬਿੰਦ ਸਿੰਘ ਕੇ ਪੂਤ ਹਮ, ਦਾਦੀ ਗੁਜਰੀ ਪਾਹੇ, ਫਤਿਹ ਸਿੰਘ ਜੋਰਾਵਰ ਸਿੰਘ ਨਾਮ ਹਮਾਰੇ ਆਹੇ। ਤੇ ਇਤਿਹਾਸਕਾਰ ਲਿਖਦਾ, ਪੁਰਾਤਨ ਇਤਿਹਾਸਕਾਰ ਲਿਖਦਾ ਕਿ ਮਾਤਾ ਜੀ ਨਿਜ ਸੁਤਨ ਤੇ ਤਬੇ ਜੁਦਾ ਕਰ ਦੀਨ, ਜਾਏ ਬੁਰਜ ਭੀਤਰ ਦੇਈ ਇਉਂ ਦੁਸ਼ਟਨ ਤਬ ਕੀਨ। ਮਾਤਾ ਜੀ ਨੂੰ ਉਦੋਂ ਹੀ ਕੱਲਿਆਂ ਨੂੰ ਕੈਦ ਕੀਤਾ ਬੁਰਜ ਦੇ ਵਿੱਚ ਤੇ ਸਾਹਿਬਜ਼ਾਦਿਆਂ ਨੂੰ ਕੈਦਖਾਨੇ 'ਚ ਰੱਖਿਆ। ਇਹ ਅਸਲੀਅਤ ਹੈ। ਸਾਡੇ ਢਾਡੀ ਜਿਹੜੇ ਨੇ, ਜਦੋਂ ਪੇਸ਼ ਕਰਦੇ ਨੇ ਇਤਿਹਾਸ ਨੂੰ, ਤੇ ਉਦੋਂ ਮਾਤਾ ਜੀ ਨੇ ਕਲਗੀਆਂ ਲਾ ਕੇ ਪੇਸ਼ ਸਵਾਰਿਆ। ਉਹਨਾਂ ਦਿਨਾਂ 'ਚ ਮਾਵਾਂ ਪੁੱਤ ਨਹੀਂ ਸੀ ਸਾਂਭਦੀਆਂ, ਕਲਗੀਆਂ ਕਿੱਥੇ ਯਾਦ ਆਉਂਦੀਆਂ। ਤੇ ਇਹ ਜਿਹੜੀ ਸਟੋਰੀ ਆ ਕਿ ਮਾਤਾ ਜੀ ਨਿਜ ਸੁਤਨ ਤੇ ਤਬੇ ਜੁਦਾ ਕਰ ਦੀਨ, ਇਹ ਅਸਲੀ ਫਿੱਟ ਬਹਿੰਦੀ ਹੈ। ਕਿਉਂਕਿ ਮਾਤਾ ਜੀ ਤੋਂ ਜਦੋਂ ਅੱਜ ਵੀ ਤੁਸੀਂ ਦੇਖੋ, ਜਦੋਂ ਇੱਕ ਕੇਸ ਥਾਣੇ 'ਚ ਜਾਂਦੇ ਨੇ ਤਾਂ ਉਹਨਾਂ ਨੂੰ ਅਲੱਗ-ਅਲੱਗ ਕਰਕੇ ਉਹਨਾਂ ਦੀ ਇਨਵੈਸਟੀਗੇਸ਼ਨ ਹੁੰਦੀ ਹੈ, ਇਕੱਠਿਆਂ ਨਹੀਂ ਰੱਖਦੇ। ਉਦੋਂ ਵੀ ਸਾਹਿਬਜ਼ਾਦਿਆਂ ਤੇ ਇਹੀ ਯਾਤਨਾ ਆਈਆਂ। ਤੋ ਸੁੱਚਾ ਨੰਦ ਜਿਹੜਾ ਸੀ, ਉਹਦੀ ਵਾਰੀ ਆਈ। ਇੱਕ ਕਾਸਮ ਬੇਗ ਹੈ, ਮੁਸਲਮਾਨ ਇਤਿਹਾਸਕਾਰ, ਲਿਖਦਾ ਹੈ ਕਿ ਇਹ ਸੁੱਚਾ ਨੰਦ ਦੀ ਸਵਰਗਾਂ ਵਰਗੀ ਹਵੇਲੀ, ਜਿਹਦੀਆਂ ਸੁੱਖ ਸਹੂਲਤਾਂ ਤੇ ਜਿਹਦੀ ਬਾਦਸ਼ਾਹਤ ਦੇਖਣ ਨੂੰ ਬਣਦੀ ਸੀ, ਉਹ ਲੱਗਦਾ ਕਿ ਇਸ ਦਿਨ ਲਈ ਬਣੀ ਸੀ ਜਦੋਂ ਬੰਦਾ ਸਿੰਘ ਬਹਾਦਰ ਆ ਕੇ ਇਹਨੂੰ ਪਹਿਲਾਂ ਲੁੱਟੂਗਾ ਤੇ ਫਿਰ ਢਾਹ ਕੇ ਸਾੜ ਕੇ ਸੁਆਹ ਕਰੂਗਾ। ਉਹ ਬੰਦਾ ਸਿੰਘ ਬਹਾਦਰ ਦੀ ਹਵੇਲੀ ਨੂੰ ਪਹਿਲਾਂ ਤੇ ਉਹਨੂੰ ਗ੍ਰਿਫਤਾਰ ਕੀਤਾ, ਨਾਕ ਨਕੇਲ ਪਵਾਏ ਕੇ ਮੰਗਵਾਇਓ ਦਰ ਦੁਆਰ। ਉਹਦੇ ਨੱਕ 'ਚ ਨਕੇਲ ਪਵਾ ਕੇ ਭੀਖ ਮੰਗਵਾਈ ਸਾਰੇ ਸਰਹੰਦ ਤੋਂ। ਤੇ ਉਹ ਉਹਦੀ ਸਵਰਗਾਂ ਵਰਗੀ ਹਵੇਲੀ ਸਾੜ ਕੇ ਸੁਆਹ ਕੀਤੀ ਬੰਦਾ ਸਿੰਘ ਬਹਾਦਰ ਨੇ। ਬੰਦਾ ਸਿੰਘ ਬਹਾਦਰ ਨੂੰ ਜਦੋਂ ਉੱਥੇ ਦਿੱਲੀ 'ਚ ਸ਼ਹੀਦ ਕੀਤਾ ਗਿਆ, ਉਹਦਾ 4.5 ਸਾਲ ਦਾ ਬੱਚਾ ਦਾਈ ਕੋਲੋਂ ਖੋਹ ਕੇ ਉਹਨੂੰ ਬਿਠਾਇਆ, ਜੇ ਬੰਬੀ ਜੰਜੀਰਾਂ ਨਾਲ ਜਕੜੇ ਹੋਏ ਨੂੰ, ਇੱਕ ਹੱਥ ਖੋਲ੍ਹ ਦਿੱਤਾ ਕਿ ਫਰੁਖਸ਼ੀਅਰ ਬਾਦਸ਼ਾਹ ਦਾ ਹੁਕਮ ਆ, ਤੂੰ ਆਪਣੇ ਬੱਚੇ ਦਾ ਪੇਟ ਚਾਕ ਕਰ ਆਪ।
ਉਸ ਸਮੇਂ ਬੰਦਾ ਸਿੰਘ ਬਹਾਦਰ ਨੇ ਉਹਨੂੰ ਪਿਆਰ ਕੀਤਾ ਬਹੁਤ। ਉਹਨੂੰ ਕਿਹਾ, ਬੇਟਾ, ਹੁਣ ਆਪਣੀਆਂ ਮੁਸੀਬਤਾਂ ਦਾ ਸਮਾਂ ਨਿਕਲ ਗਿਆ, ਆਪਾਂ ਲਾਹੌਰ ਕਦੀ ਜੇਲ੍ਹ 'ਚ, ਕਦੀ ਲਾਲ ਕਿਲੇ ਦੀ ਜੇਲ੍ਹ 'ਚ, ਪਰ ਆਪਣਾ ਹੁਣ ਸਮਾਂ ਸਮਾਪਤ ਹੋ ਗਿਆ, ਹੁਣ ਆਪਣੀ ਅਗਲੀ ਦੁਨੀਆ 'ਚ ਜਾਣਾ ਤੇ ਤੂੰ ਤਕੜੇ ਰਹਿਣਾ, ਵਾਹਿਗੁਰੂ ਵਾਹਿਗੁਰੂ ਕਰਦੇ ਰਹਿਣਾ। ਬੱਚੇ ਨੇ ਪੁੱਛਿਆ, ਕਿੱਥੇ ਜਾਣਾ? ਉਹਨਾਂ ਕਿਹਾ, ਆਪਾਂ ਸਾਹਿਬਜ਼ਾਦਿਆਂ ਦੇ ਕੋਲ ਜਾਣਾ, ਆਪਾਂ ਗੁਰੂ ਗੋਬਿੰਦ ਸਿੰਘ ਦੇ ਕੋਲ ਜਾਣਾ, ਤੇ ਤੂੰ ਤਕੜੇ ਰਹਿਣਾ, ਵਾਹਿਗੁਰੂ ਵਾਹਿਗੁਰੂ ਕਰਦੇ ਰਹਿਣਾ। ਤੇ ਫਿਰ ਉਹਨੇ ਫੜਾਇਆ ਜਲਾਦ ਨੂੰ ਕਿ ਕੁਕਰਮ ਤੁਸੀਂ ਆਪ ਕਰੋ, ਬੰਦਾ ਸਿੰਘ ਬਹਾਦਰ ਤੇ ਫਰੁੱਖਸ਼ੀਰ ਬਾਦਸ਼ਾਹ ਦੇ ਬੱਚੇ ਨੂੰ ਨਾ ਚੀਰੇ, ਮੈਂ ਆਪਣੇ ਬੱਚੇ ਨੂੰ ਕਿਵੇਂ ਚੀਰੂੰਗਾ? ਫਿਰ ਉਹਦੇ ਪੇਟ 'ਚ ਜਲਾਦ ਨੇ ਛੁਰਾ ਘੋਪ ਦਿੱਤਾ ਤੇ ਪੇਟ ਪਾੜ ਦਿੱਤਾ, ਉਹ ਚੋਂ ਕਲੇਜਾ ਕੱਢ ਕੇ ਬੰਦੇ ਦੇ ਮੂੰਹ 'ਚ ਤੁੰਨਿਆ। ਇੱਕ ਜਿਹੜਾ ਇਤਿਹਾਸਕਾਰ ਬਹੁਤ ਜ਼ਿਆਦਾ ਗਾਲਾਂ ਕੱਢਦਾ ਸੀ ਇਹਨੂੰ, ਜਿਹਨੇ ਲਿਖਿਆ ਕਿ ਬਰਛੀ ਮਾਰੀ ਬਾਜ ਸਿੰਘ ਨੂੰ, ਉਹਨੇ ਬੋਝ ਕੇ ਵਜ਼ੀਰ ਖਾਂ ਦੇ ਮਾਰੀ ਤੇ ਵਜ਼ੀਰ ਖਾਂ ਸ਼ਹਾਦਤ ਦੀ ਧਰਤੀ ਤੇ ਡਿੱਗਾ। ਉਹ ਇਤਿਹਾਸਕਾਰ ਲਿਖਦਾ, ਉਹਨੇ ਅੱਖੀਂ ਦੇਖਿਆ ਸਾਰਾ ਕੁਝ। ਉਹ ਇਤਿਹਾਸਕਾਰ ਲਿਖਦਾ ਕਿ ਜਦੋਂ ਬੰਦਾ ਸਿੰਘ ਬਹਾਦਰ ਦੇ ਬੱਚੇ ਦਾ ਕਲੇਜਾ ਕੱਢ ਕੇ ਉਹਦੇ ਮੂੰਹ 'ਚ ਤੁੰਨਿਆ, ਧਰਤੀ ਕੰਬ ਗਈ, ਪਰ ਇਹ ਢੀਠ ਬੰਦਾ ਨਹੀਂ ਕੰਬਿਆ। ਫਿਰ ਉਹਨੂੰ ਗਾਲ ਕੱਢ ਗਿਆ ਢੀਠ ਬੰਦਾ ਕਹਿ ਕੇ। ਇਹ ਢੀਠ ਬੰਦਾ ਨਹੀਂ ਕੰਬ। ਸਾਡੇ ਲਈ ਇਹ ਹਿਸਟਰੀ ਆ ਵੈਲਿਊ ਰੱਖਦੀ ਜਿਹੜੀ ਦੁਸ਼ਮਣ ਨੇ ਲਿਖੀ। ਇੱਕ ਬੰਦਾ ਸਿੰਘ ਬਹਾਦਰ ਦੇ ਚੈਪਟਰ ਖਾਫੀ ਖਾਨ ਨੇ ਲਿਖੇ ਨੇ ਬਹੁਤ ਜ਼ਿਆਦਾ, ਜਿਹਦਾ ਉਲੱਥਾ ਗਿਆਨੀ ਗਿਆਨ ਸਿੰਘ ਨੇ ਕੀਤਾ। ਉਹ ਖਾਫੀ ਖਾਨ ਲਿਖਦਾ ਹੈ, ਉਹਨੇ ਵੀ ਉਸ ਟਾਈਮ ਤੇ ਉੱਥੇ ਆਪ ਉਹਦੀ ਹਾਜ਼ਰੀ ਸੀ, ਇੱਕ ਅਜ਼ੀਮ ਖਾਨ ਦੀ ਹਾਜ਼ਰੀ ਸੀ, ਜਿਹੜੇ ਇਤਿਹਾਸਕਾਰ ਨੇ। ਖਾਫੀ ਖਾਨ ਲਿਖਦਾ ਕਿ ਬੰਦਾ ਸਿੰਘ ਬਹਾਦਰ ਨੂੰ ਜਦੋਂ ਸ਼ਹੀਦ ਕੀਤਾ ਗਿਆ, ਉੱਤੇ ਜਦੋਂ ਇਹ ਸਜ਼ਾ ਦਾ ਅਮਲ ਸ਼ੁਰੂ ਹੋਇਆ, ਤੋ ਸਜ਼ਾ ਦਾ ਅਮਲ ਖਤਮ ਹੋ ਗਿਆ, ਬੰਦਾ ਨਹੀਂ ਡੋਲਿਆ। ਉਹਨੇ ਲਿਖਿਆ ਕਿ ਬੰਦਾ ਸਿੰਘ ਬਹਾਦਰ ਦੀ ਸ਼ਹਾਦਤ ਤੇ ਉਹੀ ਯਕੀਨ ਕਰ ਸਕਦਾ ਜਿਹਨੇ ਅੱਖੀਂ ਦੇਖੀ, ਦੂਜਾ ਨਹੀਂ ਯਕੀਨ ਕਰ ਸਕਦਾ। ਉਹਨੇ ਆਪਣੀ ਫਾਰਸੀ ਦੀ ਕਿਤਾਬ 'ਚ ਲਿਖਿਆ। ਤੋ ਬੰਦਾ ਸਿੰਘ ਬਹਾਦਰ ਨੂੰ ਜਦੋਂ ਉਹਦੀ ਵਾਰੀ ਆਈ, ਉਹਨੂੰ ਪੁੱਛਿਆ ਕਿ ਫਰੁੱਖਸ਼ੀਰ ਬਾਦਸ਼ਾਹ ਨੇ ਪੁੱਛਿਆ, ਤੈਨੂੰ ਕਿਹੋ ਜਿਹੀ ਮੌਤ ਮਾਰੀਏ? ਤੋ ਬੰਦਾ ਸਿੰਘ ਬਹਾਦਰ ਦਾ ਇਤਿਹਾਸ 'ਚ ਜ਼ਿਕਰ ਆਉਂਦਾ, ਬੰਦੇ ਦੀਆ ਉੱਤਰ ਨਿਰਭੈ ਹੈ, ਬਾਦਸ਼ਾਹ ਜਿਵ ਮਰਨਾ ਚਾਹੇ, ਤਿਸੀ ਮੌਤ ਕਾ ਹੁਕਮ ਸੁਣਾਵੇ, ਮੁਝ ਕੋ ਸੋ ਮਨਜ਼ੂਰ ਰਹਾਵੇ। ਇਹ ਬੇਅਦਬੀ ਕੀ ਸੁਨ ਬਾਣੀ, ਬਾਦਸ਼ਾਹ ਫਿਰ ਕੋਪ ਬਖਾਨੀ। ਬਾਦਸ਼ਾਹ ਨੇ ਕ੍ਰੋਧ ਵਿੱਚ ਆ ਕੇ ਕਿਹਾ ਕਿ ਇਹਦੀਆਂ ਅੱਖਾਂ ਕੱਢੋ, ਇਹਦੀਆਂ ਪਸਲੀਆਂ ਤੋੜੋ, ਇਹਦਾ ਮਾਸ ਨੋਚੋ, ਇਹਦੇ ਗੁੱਟ ਵੱਢੋ, ਫਿਰ ਇਹਦੀਆਂ ਬਾਹਾਂ ਵੱਢੋ, ਫਿਰ ਇਹਦੇ ਸਿਰ 'ਚ ਬਦਾਨ ਮਾਰੋ।
ਸਾਰਾ ਅਮਲ ਇਸੇ ਤਰ੍ਹਾਂ ਹੋਇਆ, ਬੰਦਾ ਧਰਤੀ ਤੇ ਬੈਠਾ ਝੱਲਦਾ ਰਿਹਾ ਤੇ ਅਖੀਰਲੇ ਟਾਈਮ ਤੇ ਇਹਦੇ ਸਿਰ 'ਚ ਜਦੋਂ ਬਾਹਾਂ ਵੀ ਵੱਢ ਦਿੱਤੀਆਂ, ਗੁੱਟ ਵੱਢ ਦਿੱਤੇ, ਪੈਰ ਵੱਢ ਦਿੱਤੇ ਤੇ ਪਸਲੀਆਂ ਤੋੜ ਦਿੱਤੀਆਂ, ਮਾਸ ਨੋਚ ਲਿਆ, ਉਦੋਂ ਫਿਰ ਬੰਦਾ ਸਿੰਘ ਬਹਾਦਰ ਦੇ ਸਿਰ 'ਚ ਬਦਾਨ ਮਾਰਿਆ ਜਲਾਦ ਨੇ। ਬੰਦਾ ਸਿੰਘ ਬਹਾਦਰ ਧਰਤੀ ਤੇ ਨਿਰਾਲ ਹੋ ਕੇ ਡਿੱਗ ਪਿਆ। ਉਹਦੇ ਬਾਅਦ ਫਿਰ ਉਹਨੂੰ ਟੁਕੜੇ ਕਰਕੇ ਉਹਨਾਂ ਬੋਰੀ 'ਚ ਪਾ ਕੇ ਲੈ ਗਏ ਉੱਥੋਂ। ਇਹ ਸਾਹਿਬਜ਼ਾਦਿਆਂ ਦੀ ਸ਼ਹਾਦਤ ਦਾ ਅੰਤ ਜਿਹੜਾ ਇੱਥੇ ਹੁੰਦਾ। ਜਿਹੜੇ ਸਾਹਿਬਜ਼ਾਦਿਆਂ ਦੀ ਸ਼ਹਾਦਤ ਨੇ ਸਾਨੂੰ ਪੋਲੀਟੀਕਲ ਤੇ ਧਾਰਮਿਕ ਆਜ਼ਾਦੀ ਦਿੱਤੀ, ਜਿਹੜਾ ਸਾਹਿਬਜ਼ਾਦਿਆਂ ਦੀ ਸ਼ਹਾਦਤ ਅੱਜ ਸਾਨੂੰ ਸੁਨੇਹਾ ਦਿੰਦੀ ਹੈ ਕਿ ਦਸਮ ਪਾਤਸ਼ਾਹ ਦਾ ਖਾਲਸਾ ਧਰਮ ਅਪਣਾ ਕੇ ਜੀਓ, ਜੇ ਤੁਸੀਂ ਜਿਉਣਾ ਚਾਹੁੰਦੇ ਹੋ ਸੰਸਾਰ ਦੇ ਵਿੱਚ, ਵਰਨਾ 84 ਲੱਖ ਜੂਨਾਂ 'ਚ ਤੁਹਾਡੇ 'ਚ ਕੋਈ ਫਰਕ ਨਹੀਂ ਹੋਊਗਾ। ਗੁਰੂ ਸਾਹਿਬ ਨੇ ਸਾਨੂੰ ਗੁਰੂ ਗ੍ਰੰਥ ਸਾਹਿਬ ਦੀ ਬਾਣੀ 'ਚ ਇਹੀ ਕਿਹਾ ਕਿ ਜਿਸ ਮਨੁੱਖ ਦੀ ਆਤਮਾ ਦੇ ਅੰਦਰ ਪਰਮਾਤਮਾ ਦਾ ਨਾਮ ਦਾ ਰਸ ਨਹੀਂ ਗਿਆ, ਉਹ ਆਤਮਾ ਮਰ ਜਾਂਦੀ ਹੈ ਤੇ ਮਰੀ ਹੋਈ ਆਤਮਾ ਜਿਹੜੀ ਉਹਨੂੰ ਚੁੱਕੀ ਫਿਰਦਾ ਸਰੀਰ ਚਲਦੀ ਫਿਰਦੀ ਕਬਰ ਬਣ ਜਾਂਦਾ ਹੈ। ਗੁਰੂ ਸਾਹਿਬ ਜੀ ਦੇ ਬਚਨ ਨੇ ਗੁਰਬਾਣੀ ਦੇ ਵਿੱਚ, ਮਿਰਤਕ ਮੜਾ ਸਰੀਰ ਹੈ ਸਭ ਜਗ, ਜਿਤ ਰਾਮ ਨਾਮ ਨਹੀਂ ਵਸਿਆ। ਇਹ ਮਿਰਤਕ ਦੀ ਮੜ੍ਹੀ ਹੈ, ਜਿਹੜੀ ਆਤਮਾ ਮਰ ਗਈ ਤੇ ਚੁੱਕੀ ਫਿਰਦਾ ਸਰੀਰ ਉਹਦੀ ਕਬਰ ਬਣ ਜਾਂਦਾ। ਕਬੀਰ ਜੀ ਨੇ ਇਹਦਾ ਜ਼ਿਕਰ ਕੀਤਾ ਆਪਣੀ ਬਾਣੀ 'ਚ, ਕਬੀਰ ਸੂਤਾ ਕਿਆ ਕਰੇ ਜਾਗ ਰੋਏ ਭੈ ਦੁੱਖ, ਜਾਂ ਕਾ ਵਾਸਾ ਗੋਰ ਮੈਂ ਸੋ ਕਿਉ ਸੋਵੇ ਸੁਖ। ਇਹੀ ਗੋਰ ਆ, ਇਹੀ ਕਬਰ ਆ ਉਹ, ਜਿਹਦੇ ਵਿੱਚ ਆਤਮਾ ਮਰ ਕੇ ਸੌਂ ਜਾਂਦੀ ਆ ਤੇ ਉਹ ਸੁਖੀ ਨਹੀਂ ਹੋ ਸਕਦੀ। ਦੂਸਰੀ ਕਬਰ ਦਾ ਜ਼ਿਕਰ ਵੀ ਕਰਦੇ ਨੇ ਕਬੀਰ ਜੀ, ਕਬੀਰ ਸੂਤਾ ਕਿਆ ਕਰੇ ਉੱਠ ਕੇ ਨਾ ਜਪੇ ਮੁਰਾਰ, ਇੱਕ ਦਿਨ ਸੋਵਨ ਹੋਏਗੋ ਲਾਂਬੇ ਗੋਟ ਪਸਾਰ। ਇੱਕ ਦਿਨ ਇਹੋ ਜਿਹਾ ਸਮਾਂ ਆਊਗਾ, ਉਸ ਕਬਰ 'ਚ ਵੀ ਜਾਣਾ ਪੈਣਾ।